ਨਾਨਕਸ਼ਾਹੀ ਕੈਲੰਡਰ ਦੇ ਵਿਵਾਦ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ balwant singh nandgarh ਨੂੰ ਉਹਨਾਂ ਦੇ ਪਦ ਤੋਂ ਹਟਾਇਆ ਗਿਆ। ਸਾਡੇ ਨਾਲ ਜਥੇਦਾਰ nandgarh ਨੂੰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। nandgarh ਸਾਹਿਬ, ਇਸ ਮਸਲੇ ਦੇ ਉੱਤੇ ਤੁਸੀਂ ਹੁਣੀ ਕਿਉਂ ਇੰਨਾ ਤਿੱਖਾ ਸਟੈਂਡ ਲਿਆ, ਜਦੋਂ ਕਿ ਇਹ ਤੋਂ ਦਸ ਪੰਦਰਾਂ ਸਾਲਾਂ ਦਾ ਮਸਲਾ ਚੱਲਿਆ ਆ ਰਿਹਾ?
ਗੁਰੂ ਪਿਆਰੇ ਖਾਲਸਾ, ਤੁਹਾਨੂੰ ਪਤਾ ਨਹੀਂਗਾ ਜਦੋਂ ਦਾ ਇਹ ਖਾਨ ਨਾਨਕਸ਼ਾਹੀ ਕੈਲੰਡਰ ਦੇ ਜਦੋਂ ਵਿਵਾਦ, ਮੈਂ ਉਦੋਂ ਦਾ ਪਹਿਲਾਂ ਤਾਂ ਅੱਜ ਤੱਕ ਕੀਤਾ। ਉਦੋਂ
ਜਦੋਂ ਅਮੈਂਡਮੈਂਟ ਹੋਈ ਸੀ ਉਦੋਂ ਤੁਸੀਂ ਉਸ ਤਰ੍ਹਾਂ ਦਾ ਸਖਤ ਸਟੈਂਡ ਨਹੀਂ ਲਿਆ ਜਿਸ ਤਰ੍ਹਾਂ ਹੁਣ ਲੈ ਰਹੇ ਹੋ।
ਉਦੋਂ ਤਾਂ ਇਹ ਅਮੈਂਡਮੈਂਟ ਕਰ ਰਹੀ ਸੀ, ਇਹ ਗੁਰਪੁਰਬ ਕੇਸ ਸੀ। ਗੁਰਪੁਰਬ ਤਾਂ ਆਪਾਂ ਵੀ ਮਹੀਨੇ ਮਹੀਨੇ ਮਜਾਈ ਨੇ ਗੁਰਪੁਰਬ, ਫਰਜ਼ ਕਰੋ ਕਿ ਦਸਵੇਂ ਪਾਤਸ਼ਾਹ ਗੁਰਪੁਰਬ ਹੈ, ਅਸੀਂ ਅੱਜ ਮਨਾ ਲਿਆ, ਪ੍ਰਕਾਸ਼ ਸਮਰਪਿਤ ਹੋਰ ਮਨਾ ਲਿਆ, ਗੁਰਪੁਰਬ ਦਾ ਰੋਲ ਸੀ ਉਦੋਂ। ਉਦੋਂ ਗੁਰਪੁਰਬ ਕਹਿੰਦੇ ਗੁਰਪੁਰਬ ਮੈਂ ਕਰ ਲਓ, ਠੀਕ ਹੈ, ਚਲ ਕੋਈ ਗੁਰਪੁਰਬ ਜਦੋਂ ਮਰਜ਼ੀ ਕਰ ਲੈ। ਹੁਣ ਤਾਂ ਬਿਕਰਮੀ ਲਾਗੂ ਕਰਨ ਲੱਗੇ।
ਜੋ ਜੇ ਉਦੋਂ ਤੋਂ ਤੁਸੀਂ ਇੰਨਾ ਤਿੱਖਾ ਵਿਰੋਧ ਕਰ ਰਹੇ ਹੋ ਤਾਂ ਤੁਹਾਨੂੰ ਹੁਣ ਪਦ ਤੋਂ ਕਿਉਂ ਹਟਾਇਆ ਗਿਆ, ਉਦੋਂ ਕਿਉਂ ਨਹੀਂ ਹਟਾਇਆ?
ਉਦੋਂ ਇਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਹਟਾਇਆ ਗਿਆ। ਜਦੋਂ ਹੁਣ ਮੈਂ ਤਾਂ ਤਿੱਖਾ ਵਿਰੋਧ ਕੀਤਾ ਵੀ ਮੈਂ ਬਿਕਰਮੀ ਨੂੰ ਮੰਨਣਾ ਨਹੀਂ ਹੈਗਾ, ਤੇ ਉਹਨਾਂ ਨੇ ਉਹਨਾਂ ਦੀ ਮਰਜ਼ੀ, ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਹਟਾਇਆ ਗਿਆ, ਕੀ ਉਹਨਾਂ ਦੀ ਮਜਬੂਰੀ ਹੈ ਜਿਹੜਾ ਹਟਾਉਣ ਦੀ, ਕਿਉਂ ਹਟਾ ਰਹੇ ਨੇ, ਉਹ ਤਾਂ ਉਹਨੂੰ ਪਤਾ।
ਤੁਹਾਨੂੰ ਕੀ ਲੱਗਦਾ ਕੌਣ ਜ਼ਿੰਮੇਵਾਰ ਹੈਗਾ ਤੁਹਾਨੂੰ, ਜੇ ਅਗਰ ਤੁਸੀਂ ਇੱਕੋ ਬੰਦੇ ਨੂੰ ਮੰਨਣਾ ਹੋਵੇ ਇਸ ਗੱਲ ਦੇ ਪਿੱਛੇ ਕਿ ਤੁਹਾਨੂੰ ਪਦ ਤੋਂ ਹਟਾਇਆ ਗਿਆ?
ਹਟਾਇਆ ਤਾਂ ਆਰਐਸਐਸ ਦਾ ਏਜੰਡਾ ਹੈ, ਉਹਨਾਂ ਨੇ ਸਰਕਾਰ ਨੂੰ, ਸਰਕਾਰ ਨੇ ਅਗਾਂਹ ਲਾਗੂ ਕਰਤਾ।
ਆਰਐਸਐਸ ਦਾ ਏਜੰਡਾ ਕਿਹਨੇ ਲਾਗੂ ਕੀਤਾ ਪੰਜਾਬ 'ਚ?
ਪੰਜਾਬ 'ਚ ਸਰਕਾਰ ਨੇ, ਪੰਜਾਬ ਨੇ, ਪੰਜਾਬ ਸਰਕਾਰ ਨੇ ਕੀਤਾ।
ਪੰਜਾਬ ਸਰਕਾਰ 'ਚ ਕੌਣ ਆ? ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ।
ਹੁਣ ਮੈਥੋਂ ਨਾਲ ਲਵਾਉਣਾ, ਤੈਨੂੰ ਪਤਾ ਕਿਉਂ ਪਰ ਮੈਥੋਂ ਨਾਲ ਲਵਾਉਣਾ ਫਲਾਣੇ ਨੇ ਕਰਿਆ, ਹੁਣ ਸਰਕਾਰ ਨੇ ਕਰਿਆ, ਸਰਕਾਰ ਤੈਨੂੰ ਪਤਾ ਕਿਹਦੀ ਸਰਕਾਰ, ਹੁਣ ਪੰਜਾਬ ਸਰਕਾਰ ਨੇ ਕੀਤਾ।
ਜਥੇਦਾਰਾਂ ਦੇ ਬਾਰੇ ਵੀ ਤੁਸੀਂ ਕਹਿੰਦੇ ਰਹੇ ਹੋ ਕਿ ਲਗਾਤਾਰ ਜਥੇਦਾਰ ਇਸ ਮਸਲੇ ਦੇ ਉੱਤੇ ਪੋਲਿਟਿਕਸ ਕਰਦੇ ਰਹੇ ਨੇ, ਤਾਂ ਤੁਹਾਨੂੰ ਲੱਗਦਾ ਜਥੇਦਾਰ ਆਰਐਸਐਸ ਦੇ ਪ੍ਰਭਾਵ 'ਚ ਵਿਚਰ ਰਹੇ ਨੇ?
ਤੇ ਆਰਐਸਐਸ ਪ੍ਰਭਾਵ ਦੇ ਵਿੱਚ ਨਹੀਂ, ਫਿਰ ਮੇਰੇ ਨਾਲ ਨਾ ਖੜ ਜਾਂਦੇ, ਜੇ ਆਰਐਸਐਸ ਪ੍ਰਭਾਵ ਨਾ ਹੁੰਦਾ ਤਾਂ ਫਿਰ ਤਾਂ ਸਟੇਜ ਮੇਰੇ ਨਾਲ ਖੜਦੇ ਫਿਰ ਤਾਂ। ਇਸ ਕਰਕੇ ਪ੍ਰਭਾਵ ਤਾਂ ਹੈ ਹੀ ਹੈ ਸਰਕਾਰ ਦੇ, ਉਹ ਲਾਏ ਨਾ ਸਰਕਾਰ ਦੀ ਸ਼੍ਰੋਮਣੀ ਕਮੇਟੀ ਹੈ, ਸਰਕਾਰ ਦੇ ਜਥੇਦਾਰ ਨੇ, ਤੇ ਜਦੋਂ ਮਰਜ਼ੀ ਕਰਨ। ਉਹ ਕਹਿੰਦੇ ਤਾਂ ਮੈਂ ਅੜਿਆ ਵੀ ਮੈਂ ਨਹੀਂ ਮੰਨਣਾ ਇਸ ਨੂੰ।
ਜਦੋਂ ਆਰਐਸਐਸ ਸਭ ਨੂੰ ਅਪਰੋਚ ਕਰ ਰਹੀ ਹੈ, ਜਥੇਦਾਰਾਂ ਨੂੰ ਵੀ ਅਪਰੋਚ ਕਰ ਰਹੀ ਹੈ, ਕਦੇ ਤੁਹਾਨੂੰ ਵੀ ਅਪਰੋਚ ਕੀਤਾ ਹੋਊਗਾ, ਤੁਸੀਂ ਜਥੇਦਾਰ ਰਹੇ ਹੋ।
ਮੇਰੇ ਕੋਲ ਤਾਂ ਨਾ ਕੋਈ ਕਿਸੇ ਤੇ ਪਹੁੰਚ ਹੈ, ਮੇਰੇ ਕੋਲ ਆ ਕੇ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਮੈਨੂੰ ਕਹਦੇ ਐਂ ਕਰਦੇ ਤੂੰ, ਜ਼ਰੂਰਤ ਪਊ ਮੇਰੇ ਕੋਲ ਫੇਰ ਹੀ ਆਊਗਾ। ਮੈਨੂੰ ਨਹੀਂ ਕਿਸੇ ਨੇ ਕਿਹਾ ਵੀ ਐਂ ਕਰਨਾ ਜੋ ਕਰਨਾ, ਮੇਰੇ ਕੋਲ ਮੈਨੂੰ ਨਹੀਂ ਪਤਾ ਕੌਣ ਆਰਐਸਐਸ ਹੈ ਕੌਣ ਨਹੀਂ, ਪਰ ਮੇਰੇ ਕੋਲ ਕੋਈ ਨਹੀਂ ਆਏਗਾ। ਗੱਲ
ਮੈਸੇਂਜਰ ਆਫ ਗੋਡ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਕੇਂਦਰ ਨੇ ਕਿਹਾ ਸੀ ਇਹ ਫਿਲਮ ਤਾਂ ਬੈਨ ਕੀਤੀ ਹੈ, ਤੁਸੀਂ ਕੀ ਮੰਨਦੇ ਹੋ?
ਉਹ ਭਾਈ ਮੇਰੀ ਗੱਲ ਸੁਣ, ਸਾਨੂੰ ਇਹਨਾਂ ਕੰਮਾਂ 'ਚ ਜਾਣ ਫਿਰਦੇ ਹੀ ਵੀ ਆਹ ਮੁੱਦਾ ਅਸਲ ਜਿਹੜਾ ਹੈਗਾ ਨਾ ਸਰ ਕੌਮੀ ਮੁੱਦਾ ਹੈ ਕੈਲੰਡਰ ਵਾਲਾ, ਜਿਹੜਾ ਆਰਐਸਐਸ ਦੀ ਜਿਹੜੇ ਮੰਤਰੀ ਜਦੋਂ ਦੀ ਲੱਗੀ ਹੋਈ ਹੈ ਵੀ ਇਹ ਨਾਨਕਸ਼ਾਹੀ ਕੈਲੰਡਰ ਜਾਂ ਬੰਦ ਹੋਣਾ ਚਾਹੀਦਾ, ਬੰਦ, ਇਸ ਮੁੱਦੇ ਸਾਨੂੰ ਪਾਸੇ ਕਰਦੇ ਜਾਣ ਬੁੱਝ ਕੇ, ਜਾਣ ਬੁੱਝ ਕੇ ਪਾਸੇ ਲੈ ਕੇ ਜਾਂਦੇ ਇਸ ਸਮਾਂ ਇਸ ਪਾਸੇ ਇਹਨਾਂ ਦਾ ਕਦੇ ਆ ਕੋਈ ਕਰ ਕਰ ਦਿਓ, ਕਦੇ ਕੁਛ ਕੋਈ ਕਰਾ ਕਰ ਦਿਓ।
ਜਥੇਦਾਰ ਸਾਹਿਬ, ਕੈਲੰਡਰ ਦਸ ਪੰਦਰਾਂ ਸਾਲ ਪਹਿਲਾਂ ਆਇਆ ਸਿੱਖ ਕੌਮ ਦੇ ਅੰਦਰ, ਉਸ ਤੋਂ ਪਹਿਲਾਂ ਕੈਲੰਡਰ ਨਹੀਂ ਸੀ। ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਧਾਰਮਿਕ ਸਮਾਗਮ ਹੁੰਦੇ ਸੀ, ਉਸ ਤੋਂ ਪਹਿਲਾਂ ਵੀ ਕੌਮ ਚੱਲਦੀ ਸੀ, ਉਸ ਤੋਂ ਪਹਿਲਾਂ ਵੀ ਸਿੱਖ ਪੰਥ ਵੱਧ ਫੁੱਲ ਰਿਹਾ ਸੀ।
ਪੰਥ ਤਾਂ ਵੱਧ ਫੁੱਲ ਰਿਹਾ ਸੀ, ਪੰਥ ਨੇ ਤਾਂ ਕਿਹਾ ਜਦੋਂ ਬਾਹਰਲੇ ਪਾਸੇ ਪਤਾ ਲੱਗਿਆ ਵੀ ਇੱਕ ਸਾਲ ਵੀ ਦੋ ਵਾਰੀ ਆ ਗਿਆ, ਇੱਕ ਸਾਲ ਵੀ ਆਉਂਦਾ ਹੀ ਨਹੀਂ। ਹੁਣ ਸਾਡੇ ਮੁੰਡੇ ਆ ਜਿਹੜੇ ਸਿੱਖਾਂ ਦੇ ਮੁੰਡੇ, ਉਹਨਾਂ ਨੂੰ ਗਾਂਧੀ ਦੇ ਦੰਦ ਦਾ ਤਾਂ ਪਤਾ ਜਨਮ ਦਾ ਵੀ ਦੋ ਅਕਤੂਬਰ ਦਾ, ਪਰ ਗੁਰੂ ਦੇ ਪ੍ਰਕਾਸ਼ ਦਾ ਕੋਈ ਪਤਾ ਨਹੀਂ। ਤਾਂ ਕਿਹਾ ਵੀ ਤੂੰ ਸਾਨੂੰ ਪਰ ਪੱਕਾ ਦਿਨ ਦਿਓ ਕੀ ਤਾਂ ਪੱਕਾ,
ਤੇ ਮੈਂ ਕਹਿ ਰਿਹਾ ਕਿ ਕਿੰਨੇ ਚੌਦਵੀਂ ਸਦੀ ਤੋਂ ਲੈ ਕੇ ਇੱਕੀਵੀਂ ਸਦੀ ਤੱਕ ਸਿੱਖ ਪੰਥ ਆਇਆ, ਉਦੋਂ ਤੋਂ ਸਾਰੇ ਚੀਜ਼ਾਂ ਚੱਲ ਰਹੀਆਂ ਨੇ। ਨਾਨਕਸ਼ਾਹੀ ਕੈਲੰਡਰ ਨਹੀਂ ਸੀਗਾ ਇੰਨੇ ਸਮੇਂ ਦਾ, ਉਦੋਂ ਵੀ ਤਾਂ ਸਭ ਕੁਝ ਚੱਲ ਰਿਹਾ ਸੀ।
ਇਹ ਤਾਂ ਤੈਨੂੰ ਪਤਾ ਨਹੀਂ। ਉੱਨੀ ਸੌ ਚੌਂਹਠ ਦੇ ਵਿੱਚ ਤਾਂ ਬਦਲਿਆ ਇਹਨਾਂ ਨੇ, ਪਹਿਲਾਂ ਦੋ ਕੈਲੰਡਰ ਚੱਲਦੇ, ਇੱਕ ਤਾਂ ਹੈ ਦ੍ਰਿਗਿਣਤ ਦ੍ਰਿਗਿਣਤ ਬਣਾਇਆ ਕਿ ਸੂਰਜ ਗਿਣਤ। ਉਹ ਪਹਿਲਾਂ ਕਹਿੰਦਾ ਸੂਰਜ ਗਿਣਤ ਸੀਗਾ, ਇਹ ਦੁਬਾਰੇ ਬਣਾਇਆ ਇਹਨਾਂ ਨੇ। ਇਹ ਤਾਂ ਇਹ ਕੈਲੰਡਰ ਹੀ ਹੋ ਰਹੇ, ਇਹ ਕੈਲੰਡਰ ਜਿਹਨੂੰ ਗੁਰੂ ਕਾਲ ਵੇਲਾ ਕੈਲੰਡਰ ਹੀ ਹੋ ਰਿਹਾ, ਉਹ ਹੈਗਾ ਗਿਣਤ ਸੂਰਜ ਗਿਣਤ, ਇਹ ਦ੍ਰਿਗਿਣਤ ਬਣਾਇਆ ਨੇ ਉੱਨੀ ਸੌ ਚੌਂਹਠ ਦੇ ਵਿੱਚ ਬਦਲਿਆ। ਉਹ ਤਾਂ ਸਾਡੇ ਸਿੱਖਾਂ ਨੂੰ ਪਤਾ ਲੱਗਿਆ ਇਹਨਾਂ ਨੂੰ, ਨਾ ਸੰਤ ਸਮਾਜ ਨੂੰ ਪਤਾ ਲੱਗਿਆ, ਉਹਦੇ ਵੀ ਬਦਲਤਾ। ਉਹ ਤੋਂ ਰੌਲੇ ਪਏ ਜੇ ਸਿੱਖਾਂ ਦਾ ਕੈਲੰਡਰ ਵੱਖਰਾ ਬਣਦਾ, ਹੁਣ ਇਹਨਾਂ ਦੀ ਭਾਦੀ ਬਣ ਗਈ।
ਆਰਐਸਐਸ ਕਹਿੰਦੀ ਹੈ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਕਿਸੇ ਮਸਲੇ 'ਚ ਇੰਟਰਵੀਨ ਹੀ ਨਹੀਂ ਕਰਦੇ।
ਜਿਹੜਾ ਹੁਣ ਜਿਹੜਾ ਚੋਰੀ ਕਰ ਜੂ ਕਹਿੰਦਾ ਮੈਂ ਚੋਰੀ ਕਰੀ।
ਅਕਾਲੀ ਦਲ ਕਹਿ ਰਿਹਾ ਸਾਡੀ ਤਾਂ ਖੁਦ ਕੰਟਰਾਡਿਕਸ਼ਨ ਆ। ਸੁਖਬੀਰ ਸਿੰਘ ਬਾਦਲ ਉਲਟਾ ਐਲੀਗੇਸ਼ਨ ਤੁਹਾਡੇ ਤੇ ਲਾ ਰਹੇ ਨੇ, ਪਾਰਟੀ 'ਚ ਗੱਲ ਚੱਲ ਰਹੀ ਹੈ ਕਿ ਤੁਸੀਂ ਆਰਐਸਐਸ ਨਾਲ ਰਲੇ ਹੋਏ ਹੋ।
ਅੱਛਾ,
ਇਹ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਅੰਦਰ ਕਹਿੰਦੇ ਨੇ,
ਆਰਐਸਐਸ ਤੇ ਫਿਰ ਆਪ ਨੂੰ ਆਰਐਸਐਸ ਛੱਡ ਦਿੰਦੇ ਅਲਾਇੰਸ ਕਿਉਂ ਰਹੇ? ਜੇ ਮੈਂ ਆਰਐਸਐਸ ਨਾਲ ਤਾਂ ਆਰਐਸਐਸ ਨਾਲ ਬਾਪ ਨਾਲ ਅਲਾਇੰਸ ਕਿਉਂ ਕੀਤਾ ਜੀ ਉਹਨਾਂ ਨੇ, ਜੇ ਮੈਨੂੰ ਕਹਿੰਦੇ ਆ ਤਾਂ
ਉਹੀ ਤਾਂ ਉਹ ਕਹਿ ਰਹੇ ਨੇ ਕਿ ਸਾਡਾ ਤਾਂ ਕੰਟਰਾਡਿਕਸ਼ਨ ਹੁਣ ਚੱਲ ਰਹੀ ਹੈਗੀ ਆਲਰੇਡੀ। ਗੁਰਬਖਸ਼ ਸਿੰਘ ਖਾਲਸਾ ਨੂੰ ਵੀ ਕਹਿ ਰਹੇ ਨੇ, ਤੁਹਾਨੂੰ ਵੀ ਕਹਿ ਰਹੇ ਨੇ ਕਿ ਤੁਸੀਂ ਆਰਐਸਐਸ ਦੇ ਹੱਥਾਂ 'ਚ ਖੇਡ ਰਹੇ ਹੋ।
ਉਹ ਤਾਂ ਪਰ ਉਹਨੂੰ ਪਤਾ ਹੋਣਾ ਭਈ, ਇਹ ਤੇ ਪੰਥ ਨੂੰ ਪਤਾ ਵੀ ਉਹਨੂੰ ਪੁੱਛ ਲਓ ਕੌਣ ਆਰਐਸਐਸ ਦਾ ਆਹ ਲੋਕ ਖੜੇ, ਇਹਨੂੰ ਪੁੱਛ ਲਓ ਜੇ ਮੈਂ ਉਹਨੂੰ ਕੀ ਕਹਿਣਾ ਚਾਹੁੰਦੇ?
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹ ਤਾਂ ਆਰਐਸਐਸ ਦਾ ਏਜੰਡੇ ਲਾਗੂ ਕਰਾਉਂਦੇ, ਜਿਹੜਾ ਆਰਐਸਐਸ ਦੇ ਏਜੰਡੇ ਲਾਗੂ ਕਰਨਾ ਉਹ ਆਰਐਸਐਸ ਵਾਲਾ ਕਿ ਮੈਂ ਆਰਐਸਐਸ ਵਾਲਾ ਜਿਹੜਾ ਰੋਕਦਾ ਉਹਨੂੰ, ਮੈਂ ਤਾਂ ਆਰਐਸਐਸ ਰੋਕਿਆ ਉੱਥੇ ਦਮਦਮਾ ਅੱਜ ਇਹ ਕਰਾਉਣਾ ਔਰ ਚੋਰ ਕਰਨ ਤੋਂ ਬਾਅਦ ਡਾਟੇ ਵਾਲੀ ਗੱਲ। ਉੱਥੇ ਆਰਐਸਐਸ ਨੇ ਲਾਇਆ ਸੀਗਾ ਕਿ ਅਖੰਡ ਪਾਠ ਕਰਨਾ, ਬਹਾਨੇ ਨਾਲ ਆ ਗਏ ਤੇ ਬਹਾਨੇ ਨਾਲ ਆ ਕੇ ਤੇ ਮੈਂ ਜਦੋਂ ਪਤਾ ਲੱਗਦਾ ਆਰਐਸਐਸ ਦਬਲੇ ਨੂੰ ਉੱਥੇ ਮੈਂ ਤੇ ਮੈਂ ਉਹਦਾ ਅਖੰਡ ਪਾਠ ਨਾ ਕਰਾਉਂਦਾ ਫਿਰ ਜੇ ਮੈਂ ਆਰਐਸਐਸ ਦਾ ਹੁੰਦਾ। ਇਹ ਹੁਣ ਆਰਐਸਐਸ ਮੈਨੂੰ ਤਾਂ ਕੋਈ ਪਤਾ ਨਹੀਂ ਆਰਐਸਐਸ ਕੌਣ ਹੁੰਦੀ ਹੈ, ਇਹਨਾਂ ਨੂੰ ਪਤਾ ਹੋਣਾ ਆਰਐਸਐਸ ਦਾ।
ਜੇ ਤੁਹਾਨੂੰ ਲੱਗਦਾ ਅਕਾਲੀ ਦਲ ਨੂੰ ਆਰਐਸਐਸ ਚਲਾ ਰਹੀ ਹੈ?
ਉਹ ਚਲਾ ਰਹੀ ਆਰਐਸਐਸ, ਕੌਣ ਚਲਾਉਂਦਾ ਹੋਰ? ਪਿਓ ਚਲਾਉਂਦਾ ਉਹਨਾਂ ਦਾ, ਬਸ ਕਰ ਜਾ।
ਤੇ ਇਹ ਨੇ ਜਥੇਦਾਰ nandgarh, ਜਿਨ੍ਹਾਂ ਦਾ ਕਹਿਣਾ ਕਿ ਅਕਾਲੀ ਦਲ ਨੂੰ ਆਰਐਸਐਸ ਚਲਾ ਰਹੀ ਹੈ, ਜਥੇਦਾਰਾਂ ਨੂੰ ਆਰਐਸਐਸ ਚਲਾ ਰਹੀ ਹੈ, ਪਰ ਬਹੁਤ ਸਾਰੀਆਂ ਆਵਾਜ਼ਾਂ ਨਾਨਕਸ਼ਾਹੀ ਕੈਲੰਡਰ ਦੇ ਮਸਲੇ ਤੇ ਵੱਖੋ ਵੱਖ ਲੈਵਲ ਦੇ ਉੱਤੇ ਆਉਂਦੀਆਂ ਨੇ। ਇਹਨਾਂ ਦਾ ਕਹਿਣਾ ਕਿ ਨਾਨਕਸ਼ਾਹੀ ਕੈਲੰਡਰ ਦੇ ਮਸਲੇ ਨੂੰ ਲੈ ਕੇ ਸਿੱਖ ਪੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।